ਇੱਥੇ ਸਪੋਰਟ ਕਰਨਾ ਇੱਕ ਇੱਕ ਪਾਰਟ ਹੈਗਾ, ਦੂਜਾ ਹੈਗਾ ਕਿ ਸਿਸਟਮ ਤੱਕ, ਕਿਉਂਕਿ ਅੰਦਰੋਂ ਤਾਂ ਹਰ ਕੋਈ ਦੇਖ ਹੀ ਰਿਹਾ ਹੈ, ਉਹ ਆਉਂਦੇ ਜਾਂਦੇ ਉਹਨਾਂ ਨੂੰ ਵੀ ਪਤਾ ਹੈ, ਸੋਸ਼ਲ ਮੀਡੀਆ ਤੋਂ ਪਤਾ ਹੈ ਕਿ ਇਸ ਤਰ੍ਹਾਂ ਦਾ ਪ੍ਰੋ- ਅ, ਇੱਕ ਪ੍ਰੋਟੈਸਟ ਚੱਲ ਰਿਹਾ ਹੈ, ਬਟ ਇੱਕ ਉਹਨਾਂ ਨਾਲ ਜਾ ਕੇ ਗੱਲ ਕਰਨੀ, ਕਿ ਇਹਦੇ ਲਈ ਵੀ ਕੁਝ ਤਿਆਰੀਆਂ ਕੀਤੀਆਂ ਜਾ ਰਹੀਆਂ?
ਅੱਜ ਤੋਂ ਟੋਰਾਂਟੋ ਵਿੱਚ ਇੱਕ ਰੈਲੀ ਚੱਲੀ ਸੀਗੀ ਐਂਟੀ ਇਮੀਗ੍ਰੈਂਟਸ ਦੇ, ਤੇ ਉਹਦੇ ਦੇਖ ਲਓ ਵੀ ਉਹ ਜਜ਼ਬਾਤੀ ਸੀਗੇ, ਬਟ ਉਹਨਾਂ ਦਾ ਕੋਈ ਇਦਾਂ ਨਹੀਂ ਸੀਗਾ, ਉਹਨਾਂ ਦੀ ਲਾਈਫ ਜਿਹੜੀ ਸੀਗੀ ਨਾ ਸਟੇਕ ਤੇ ਨਹੀਂ ਸੀਗੀ, ਬਟ ਉਹ ਤਿੰਨ ਚਾਰ ਸੌ ਦਾ ਇਕੱਠ ਕਰ ਗਏ ਸੀਗੇ।
ਹੂੰ ਹੂੰ
ਤੇ ਮੈਂ ਛੱਬੀ ਸੌ ਨੂੰ ਅਪੀਲ ਕਰਦਾ ਵੀ ਤੁਹਾਡੀ ਤਾਂ ਲਾਈਫ ਔਨ ਸਟੇਕ ਤੇ ਆ, ਤੁਹਾਡੇ ਲਈ ਆਰ ਪਾਰ ਦੀ ਗੱਲ ਆ, ਤੇ ਤੁਸੀਂ ਘਰੋਂ ਕਿਉਂ ਨਹੀਂ ਨਿਕਲ ਰਹੇ?
ਤੁਸੀਂ ਇੰਨੇ ਟਾਈਮ ਤੋਂ ਸਟਾਫਿੰਗ ਏਜੰਸੀ ਰਨ ਕਰ ਰਹੇ ਹੋ, ਇਹ ਤਾਂ ਚਲੋ ਉਹ ਅਫੈਕਟਡ ਸਟੂਡੈਂਟਸ ਹੈਗੇ ਨੇ ਜੋ O I N P ਜਿਨ੍ਹਾਂ ਦੀ ਰਿਟਰਨ ਹੋਈ ਹੈ, why don't you raise the question to the system? ਕਿਉਂਕਿ ਤੁਸੀਂ ਇੰਨੇ ਸਾਲਾਂ ਤੋਂ ਇੱਥੇ ਹੈਗੇ ਹੋ, ਤੁਸੀਂ ਆਪਣੇ ਲੋਕਲ ਐਮਪੀਪੀਜ਼ ਹੈਗੇ ਆ ਜੋ ਡੈਫੀਨਿਟਲੀ ਤੁਹਾਡੇ ਕੋਲ ਵੀ ਇਲੈਕਸ਼ਨ ਦੇ ਟਾਈਮ ਆਉਂਦੇ ਹੋਣੇ ਆ, ਉਹਨਾਂ ਨੂੰ ਸਿਸ- ਉਹਨਾਂ ਨੂੰ ਕੁਐਸਚਨ ਕਿਉਂ ਨਹੀਂ ਰੇਜ਼ ਕਰ ਰਹੇ ਆਪਣੇ ਵੱਲੋਂ?
ਇਹਨਾਂ ਛੱਬੀ ਸੌ ਬੰਦਿਆਂ ਦੀ ਇੱਕ ਗੱਲ ਨਹੀਂ ਹੈਗੀ, ਇਹਦੇ 'ਚ ਸਾਨੂੰ ਸਾਰਿਆਂ ਨੂੰ ਹੀ ਇਕੱਠੇ ਹੋਣਾ ਪੈਣਾ। ਤੇ ਸਾਡਾ ਹਮੇਸ਼ਾ ਤੋਂ ਇਹ ਹਨਾ ਆਵਾਜ਼ ਸਾਡੀ ਕਮਿਊਨਿਟੀ ਲਈ, ਸਾਰੇ ਇਮੀਗ੍ਰੈਂਟਸ ਲਈ ਹਮੇਸ਼ਾ ਇਹ ਆਵਾਜ਼ ਸਾਨੂੰ ਸਾਡੀ ਰਹੂਗੀ ਵੀ ਤੁਸੀਂ ਆਓ, ਇਹਨਾਂ ਦਾ ਵੀ ਸਾਥ ਦਿਓ, ਤੇ ਜਦੋਂ ਜਦੋਂ ਕਿਸੇ ਇਮੀਗ੍ਰੈਂਟ ਦੇ ਉੱਤੇ ਕੋਈ ਇਨਜਸਟਿਸ ਹੁੰਦਾ, ਤੁਸੀਂ ਉਹਨਾਂ ਦਾ ਸਾਥ ਜ਼ਰੂਰ ਦਿਆ ਕਰੋ ਕਿ
ਹੂੰ ਸੈਂਕੜਿਆਂ ਦੀ ਤਾਦਾਦ ਵਿੱਚ ਸਕਿਲਡ ਵਰਕਰਸ ਇੱਥੇ ਇਕੱਠੇ ਹੋਏ ਨੇ, ਜਿਨ੍ਹਾਂ ਦੀ ਓਨਟਾਰੀਓ ਇਮੀਗ੍ਰੈਂਟ ਨੋਮੀਨੀ ਪ੍ਰੋਗਰਾਮ ਦੇ ਤਹਿਤ ਫਾਈਲਸ ਰਿਟਰਨ ਕਰ ਦਿੱਤੀਆਂ ਗਈਆਂ ਨੇ ਤੇ ਉਹਨਾਂ ਨੂੰ ਕੋਈ ਸਹੀ ਤਰੀਕੇ ਨਾਲ ਆਨਸਰ ਵੀ ਨਹੀਂ ਕੀਤਾ ਗਿਆ, ਸਿਰਫ ਇੱਕ ਸ਼ਬਦ ਵਰਤਿਆ ਗਿਆ ਹੈ, ਫਰਾਡ। ਇਹਨਾਂ ਦੀ ਮੰਗ ਹੈ ਕਿ ਇਹਨਾਂ ਦੀ ਫਾਈਲਸ ਨੂੰ ਸਟੱਡੀ ਕੀਤਾ ਜਾਏ, ਇੱਕ ਇੱਕ ਫਾਈਲ ਨੂੰ ਰਿਵਿਊ ਕਰਕੇ ਦੱਸਿਆ ਜਾਏ ਕਿ ਫਰਾਡ ਕਿੱਥੇ ਹੋ ਰਿਹਾ ਹੈ। ਇਹਨਾਂ ਸਕਿਲਡ ਵਰਕਰਸ ਦੀ ਸਪੋਰਟ ਲਈ ਹੋਰ ਵੀ ਲੋਕ ਪਹੁੰਚੇ ਹੋਏ ਨੇ। ਐਨਐਸਐਨ ਸੰਸਥਾ ਹੈ ਜੋ ਹਮੇਸ਼ਾ ਇਮੀਗ੍ਰੈਂਟ ਤੇ ਇੰਟਰਨੈਸ਼ਨਲ ਸਟੂਡੈਂਟਸ ਨੂੰ ਸਪੋਰਟ ਕਰਦੀ ਹੈ। ਆਓ ਗੱਲਬਾਤ ਕਰਦੇ ਹਾਂ ਉਹਨਾਂ ਦੇ ਨਾਲ ਤੇ ਕੁਝ ਹੋਰ ਵੀ ਇਸ ਤਰ੍ਹਾਂ ਦੇ ਲੋਕ ਨੇ ਜੋ ਸਟਾਫਿੰਗ ਏਜੰਸੀ ਰਨ ਕਰਦੇ ਨੇ ਜਾਂ ਫਿਰ ਉਹਨਾਂ ਨੇ ਇੰਟਰਨੈਸ਼ਨਲ ਸਟੂਡੈਂਟਸ ਨੂੰ ਟ੍ਰੇਨਿੰਗ ਦਿੱਤੀ ਹੈ ਅੱਗੇ ਕੰਮਾਂ ਲਈ, ਉਹ ਵੀ ਇਹਨਾਂ ਦੀ ਸਪੋਰਟ ਲਈ ਪਹੁੰਚੇ ਹੋਏ ਨੇ। ਅਸੀਂ ਹਮੇਸ਼ਾ ਦੇਖਿਆ ਕਿ ਜਦੋਂ ਵੀ ਇੰਟਰਨੈਸ਼ਨਲ ਸਟੂਡੈਂਟਸ ਦਾ ਕੋਈ ਵੀ ਮਸਲਾ ਹੁੰਦਾ ਹੈ, ਤੁਹਾਡੀ ਸੰਸਥਾ ਉਹਨਾਂ ਦੇ ਸਪੋਰਟ ਲਈ ਇਕੱਠੀ ਹੁੰਦੀ ਹੈ, ਭਾਵੇਂ ਇੰਟਰਨੈਸ਼ਨਲ ਕਾਂਗਰਸ ਸੈਂਟਰ ਦਾ ਅਸੀਂ ਧਰਨਾ ਦੇਖਿਆ ਜਾਂ ਫਿਰ ਅੱਜ ਇੱਧਰ। ਅੱਜ ਤੁਸੀਂ ਕਿਸ ਤਰ੍ਹਾਂ ਇਹਨਾਂ ਨੂੰ ਸਪੋਰਟ ਕਰ ਰਹੇ ਹੋ?
ਹਾਂਜੀ, ਜਿੱਦਾਂ ਕਿ ਤੁਸੀਂ ਕਿਹਾ ਐਨ ਐਸ ਐਨ ਤੇ ਪੀ ਜੀ ਡਬਲਯੂ ਪੀ ਕਮੇਟੀ ਹਮੇਸ਼ਾ ਇੰਟਰਨੈਸ਼ਨਲ ਸਟੂਡੈਂਟ ਜਾਂ ਇਮੀਗ੍ਰੈਂਟਸ ਦੇ ਹੱਕ ਦੇ ਵਿੱਚ ਬੋਲਦੀ ਆਈ ਆ, ਤਾਂ ਆਪਣਾ ਲਗਾਤਾਰ ਇਹ ਹੋਕਾ ਰਿਹਾ ਵੀ ਆਉਣ ਵਾਲੀਆਂ ਜਿਹੜੀਆਂ ਸਰਕਾਰ ਦੀਆਂ ਨੀਤੀਆਂ ਨੇ ਉਹ ਸਾਡੇ ਅਗੇਂਸਟ ਹੋ ਸਕਦੀਆਂ, ਤਾਂ ਸਾਨੂੰ ਇਕੱਠੇ ਹੋਣ ਦੀ ਲੋੜ ਆ, ਹਨਾ। ਉਹਦੇ 'ਚੋਂ ਅੱਜ ਇਹ ਸਭ ਤੋਂ ਪਹਿਲੀ ਐਗਜ਼ਾਮਪਲ ਆਪਾਂ ਨੂੰ ਦੇਖਣ ਨੂੰ ਮਿਲ ਗਈ ਵੀ ਉਹਨਾਂ ਨੇ ਇੱਕ ਇੱਕ ਗਰੁੱਪ ਨੂੰ ਟਾਰਗੇਟ ਕੀਤਾ ਗਿਆ, ਹਨਾ।
ਹੂੰ
ਇਹ ਕਿਸੇ ਇੱਕ ਲਾਅ, ਜਿਹੜਾ ਨਵਾਂ ਲਾਅ ਬਣਾ ਕੇ ਇਹਨਾਂ ਦੀਆਂ ਫਾਈਲਾਂ ਰਿਟਰਨ ਕੀਤੀਆਂ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਫੈਡਰਲ ਗਵਰਨਮੈਂਟ ਦੀ ਵੀ ਤਿਆਰੀ ਆ। ਤੇ ਇਹ ਇਕੱਲੀ ਮਤਲਬ ਸਾਡੀ ਇਹਨਾਂ ਛੱਬੀ ਸੌ ਬੰਦਿਆਂ ਦੀ ਇੱਕ ਗੱਲ ਨਹੀਂ ਹੈਗੀ, ਇਹਦੇ 'ਚ ਸਾਨੂੰ ਸਾਰਿਆਂ ਨੂੰ ਹੀ ਇਕੱਠੇ ਹੋਣਾ ਪੈਣਾ। ਤੇ ਸਾਡਾ ਹਮੇਸ਼ਾ ਤੋਂ ਇਹ ਹਨਾ ਆਵਾਜ਼ ਸਾਡੀ ਕਮਿਊਨਿਟੀ ਲਈ, ਸਾਰੇ ਇਮੀਗ੍ਰੈਂਟਸ ਲਈ ਹਮੇਸ਼ਾ ਇਹ ਆਵਾਜ਼ ਸਾਨੂੰ ਸਾਡੀ ਰਹੂਗੀ ਵੀ ਤੁਸੀਂ ਆਓ, ਇਹਨਾਂ ਦਾ ਵੀ ਸਾਥ ਦਿਓ, ਤੇ ਜਦੋਂ ਜਦੋਂ ਕਿਸੇ ਇਮੀਗ੍ਰੈਂਟ ਦੇ ਉੱਤੇ ਕੋਈ ਇਨਜਸਟਿਸ ਹੁੰਦਾ, ਤੁਸੀਂ ਉਹਨਾਂ ਦਾ ਸਾਥ ਜ਼ਰੂਰ ਦਿਆ ਕਰੋ ਕਿ ਇਮੀਗ੍ਰੈਂਟਸ ਨਾਲ ਸਿਰਫ ਇਮੀਗ੍ਰੈਂਟਸ ਹੀ ਖੜ੍ਹ ਸਕਦੇ ਆ।
ਹੂੰ ਹੂੰ ਜੀ, ਇੱਥੇ ਸਪੋਰਟ ਕਰਨਾ ਇੱਕ ਇੱਕ ਪਾਰਟ ਹੈਗਾ, ਦੂਜਾ ਹੈਗਾ ਕਿ ਸਿਸਟਮ ਤੱਕ, ਕਿਉਂਕਿ ਅੰਦਰੋਂ ਤਾਂ ਹਰ ਕੋਈ ਦੇਖ ਹੀ ਰਿਹਾ ਹੈ, ਉਹ ਆਉਂਦੇ ਜਾਂਦੇ ਉਹਨਾਂ ਨੂੰ ਵੀ ਪਤਾ ਹੈ, ਸੋਸ਼ਲ ਮੀਡੀਆ ਤੋਂ ਪਤਾ ਹੈ ਕਿ ਇਸ ਤਰ੍ਹਾਂ ਦਾ ਪ੍ਰੋ- ਅ, ਇੱਕ ਪ੍ਰੋਟੈਸਟ ਚੱਲ ਰਿਹਾ ਹੈ, ਬਟ ਇੱਕ ਉਹਨਾਂ ਨਾਲ ਜਾ ਕੇ ਗੱਲ ਕਰਨੀ, ਕਿ ਇਹਦੇ ਲਈ ਵੀ ਕੁਝ ਤਿਆਰੀਆਂ ਕੀਤੀਆਂ ਜਾ ਰਹੀਆਂ?
ਇਹਦੇ ਵੱਲੋਂ ਜੇ ਆਪਾਂ ਪਰਸਨਲੀ ਐਨ ਐਸ ਐਨ ਵੱਲੋਂ ਕਹੀਏ ਤਾਂ ਹਲੇ ਕੋਈ ਇੱਦਾਂ ਦਾ ਹਲੇ ਉਪਰਾਲਾ ਨਹੀਂ ਕੀਤਾ ਗਿਆ, ਬਟ ਗੁਰੂ ਘਰ ਦੀ ਜਿਹੜੀ ਕਮੇਟੀ ਓ ਜੀ ਸੀ ਹੈਗੇ ਆ ਜਾਂ ਡਿਕਸੀ ਗੁਰੂ ਘਰ ਹੈਗੇ ਆ ਅਤੇ ਮੰਦਰ ਦੀ ਕਮੇਟੀ, ਇਹਨਾਂ ਨਾਲ ਸਾਡੀ ਲਗਾਤਾਰ ਜਿਹੜੀ ਗੱਲ ਚੱਲ ਰਹੀ ਆ। ਹੋਰ ਕਮਿਊਨਿਟੀ ਆਰਗੇਨਾਈਜੇਸ਼ਨਸ ਵੀ ਜਿਹੜੀਆਂ ਆਪਣੇ ਇੱਥੋਂ ਦੇ ਪੁਰਾਣੇ ਆਏ ਸਿਟੀਜ਼ਨ ਜਿਹੜੇ ਹੈਗੇ ਆ, ਉਹਨਾਂ ਨਾਲ ਵੀ ਗੱਲਬਾਤ ਚੱਲ ਰਹੀ ਹੈ ਵੀ ਜੇ ਉਹ ਸਾਡੀ ਕਿਸੇ ਤਰੀਕੇ ਨਾਲ ਲੌਬੀ ਕਰਾ ਸਕਦੇ ਆ ਐਮ ਪੀ ਪੀਜ਼ ਨਾਲ ਜਾਂ ਡੇਵਿਡ ਪਚੀਨੀ ਦੇ ਆਫਿਸ ਤੱਕ ਜਾਂ ਕਿਸੇ ਵੀ ਤਰੀਕੇ ਸਾਡੀ ਗੱਲ ਉੱਥੋਂ ਤੱਕ ਪਹੁੰਚਦੀ ਕਰ ਸਕਦੇ ਆ, ਤਾਂ ਉਹ ਜਲਦੀ ਤੋਂ ਜਲਦੀ ਕੀਤੀ ਜਾਵੇ ਤਾਂ ਕਿ ਇਹਨਾਂ ਬੱਚਿਆਂ ਦਾ ਜਿਹੜਾ ਹੱਲ ਆ ਉਹ ਜਲਦੀ ਤੋਂ ਜਲਦੀ ਹੋਵੇ।
ਹੂੰ ਹੂੰ ਜੀ, ਤੁਹਾਡੇ ਮੈਂਬਰਸ ਰੋਜ਼ ਇੱਥੇ ਪਹੁੰਚਦੇ?
ਹਾਂਜੀ ਬਿਲਕੁਲ, ਆਪਾਂ ਪਹਿਲੇ ਦਿਨ ਤੋਂ ਲਗਾਤਾਰ ਇੱਥੇ ਬਣੇ ਹੋਏ ਹਾਂ।
ਅੱਜ ਵੀ ਅਸੀਂ ਓ ਜੀ ਸੀ ਨਾਲ ਮੀਟਿੰਗ ਕਰਕੇ ਆਏ ਹਾਂ ਤੇ ਅਸੀਂ ਪਹਿਲਾਂ ਤਾਂ ਸਾਰਿਆਂ ਦਾ ਧੰਨਵਾਦ ਕਰ ਰਹੇ ਹਾਂ, ਜਿੰਨੇ ਕਮੇਟੀਆਂ ਜੋ ਵੀ ਕੋਈ ਜੇ ਕਿਸੇ ਤੋਂ ਕੋਈ ਸੈਟਲ ਵੀ ਆ, ਕਿਸੇ ਦਾ ਬਿਜ਼ਨਸ ਆ, ਉਹ ਸਾਡੇ ਨਾਲ ਆ ਕੇ ਖੜ੍ਹ ਰਹੇ ਆ। ਤੇ ਅਸੀਂ ਕਮੇਟੀਆਂ ਨੂੰ, ਗੁਰਦੁਆਰੇ ਦੀ ਕਮੇਟੀ ਨੂੰ, ਮਸਜਿਦ ਨੂੰ, ਮੰਦਰ ਨੂੰ, ਸਾਰਿਆਂ ਨੂੰ ਅਪੀਲ ਕਰਦੇ ਹਾਂ ਵੀ ਇੱਕ ਬਹੁਤ ਵੱਡੀ ਰਿਕੁਐਸਟ ਆ ਜੀ, ਸਾਡੇ ਅੱਜ ਹੱਥ ਬੱਝੇ ਪਏ ਆ।
ਹੂੰ
ਅਸੀਂ ਅਮਰਜੋਤ ਸੰਧੂ ਭਾਜੀ ਨੂੰ ਵੀ ਗੱਲ ਕਹੀ, ਸਰ ਅਸੀਂ ਤੁਹਾਡੇ ਲਈ ਕੁਛ ਨਹੀਂ ਕਰ ਸਕਦੇ, ਪਰ ਸਾਨੂੰ ਮਾਣ ਆ ਤੁਹਾ- ਤੁਹਾਡੇ 'ਤੇ ਵੀ ਸਾਡੇ ਜਿਹੜੇ ਐਮ ਪੀ ਪੀ, ਸਾਡੇ ਚੁਣੇ ਹੋਏ ਬੰਦੇ, ਸਾਡੀ ਕਮਿਊਨਿਟੀ ਦੇ ਬੰਦੇ ਅੱਜ ਅਸੈਂਬਲੀ ਵਿੱਚ ਬਹਿੰਦੇ ਆ ਨਾ ਜਦੋਂ, ਸਾਨੂੰ ਉਦਾਂ ਹੀ ਪ੍ਰਾਊਡ ਫੀਲ ਹੁੰਦਾ ਜੀ ਵੀ ਸਾਡੇ ਬੰਦੇ ਬੈਠੇ ਆ।
ਜੀ। ਹੂੰ
ਤੇ ਅਸੀਂ ਕਿਹਾ ਵੀ ਸਰ ਸਾਨੂੰ ਤੁਹਾਡੇ 'ਤੇ ਮਾਣ ਆ, ਜੇ ਸਾਡੀ ਗੱਲ ਤੁਸੀਂ ਕਰਨੀ ਆ, ਅਸੀਂ ਤਾਂ ਬਸ ਆ ਨਾ ਵੀ ਵਿਕਟਮ, ਅਸੀਂ ਤੁਹਾਨੂੰ ਰਿਕੁਐਸਟ ਕਰ ਰਹੇ ਆ, ਅਸੀਂ ਤੁਹਾਡੀ ਕੋਈ ਹੈਲਪ ਨਹੀਂ ਕਰ ਰਹੇ ਸਰ, ਕਿਉਂਕਿ ਨਾ ਸਾਡੇ ਤੋਂ ਪਾਸਪੋਰਟ ਆ ਵੀ ਅਸੀਂ ਜਿਹੜੀ ਉਹਨਾਂ ਨੂੰ ਵੋਟਾਂ ਪਾ ਕੇ ਹੈਲਪ ਕਰਨੀਆਂ ਵਾ।
ਹੂੰ
ਅਸੀਂ ਬਸ ਜਿੱਦਣ ਉਹਨਾਂ ਦੀ ਗੈਦਰਿੰਗ ਹੋਊਗੀ ਉਹਨਾਂ ਨਾਲ ਖੜ੍ਹੇ ਹੋਵਾਂਗੇ, ਬਟ ਉਹ ਸਾਡੇ ਲਈ ਬਹੁਤ ਕੁਛ ਕਰ ਰਹੇ ਨੇ ਤੇ ਅੰਦਰੋਂ ਹੋ ਕੇ ਕਰ ਰਹੇ ਨੇ ਤੇ ਉਹਨਾਂ ਦਾ ਧੰਨਵਾਦ ਵੀ ਕਰਦੇ ਆ। ਇਕੱਲੇ ਉਹੀ ਨਹੀਂ, ਓਨਟਾਰੀਓ ਕਮੇਟੀ ਜਿਹੜੇ ਗੁਰਦੁਆਰਾ ਵਾਲੇ, ਅੱਜ ਅਸੀਂ ਭਗਤ ਸਿੰਘ ਨੂੰ ਮਿਲ ਕੇ ਆਏ ਆ ਤੇ ਉਹ ਵੀ ਕਹਿੰਦੇ ਆ ਵੀ ਅਸੀਂ ਅੱਜ ਆਪਦੀ ਪ੍ਰੈਸ ਰਿਲੀਜ਼ ਕਰਾਂਗੇ ਤੇ ਮੰਦਰ ਵਾਲੇ ਵੀ ਸਾਡੀ ਹੈਲਪ ਕਰ ਰਹੇ ਆ, ਡਿਕਸੀ ਵਾਲੇ ਵੀ ਹੈਲਪ ਕਰ ਰਹੇ ਆ।
ਹੂੰ
ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਆ ਤੇ ਅਪੀਲ ਕਰਦੇ ਆ। ਇੱਕ ਮੈਂ ਹੁਣ ਇੱਥੇ ਅਪੀਲ ਕਰਨਾ ਚਾਹੁੰਦਾ ਛੱਬੀ ਸੌ ਜਾਣਿਆਂ ਨੂੰ, ਗੱਲ ਹੁਣ ਛੱਬੀ ਸੌ ਦੀ ਨੀਗੀ, ਬਟ ਮੈਂ ਉਹਨਾਂ ਨੂੰ ਇੱਕ ਅਪੀਲ ਕਰ ਦੇਵਾਂ। ਅੱਜ ਤੋਂ ਟੋਰਾਂਟੋ ਵਿੱਚ ਇੱਕ ਰੈਲੀ ਚੱਲੀ ਸੀਗੀ ਐਂਟੀ ਇਮੀਗ੍ਰੈਂਟਸ ਦੇ, ਤੇ ਉਹਦੇ ਦੇਖ ਲਓ ਵੀ ਉਹ ਜਜ਼ਬਾਤੀ ਸੀਗੇ, ਬਟ ਉਹਨਾਂ ਦਾ ਕੋਈ ਇੱਦਾਂ ਨਹੀਂ ਸੀਗਾ, ਉਹਨਾਂ ਦੀ ਲਾਈਫ ਜਿਹੜੀ ਸੀਗੀ ਨਾ ਸਟੇਕ 'ਤੇ ਨਹੀਂ ਸੀਗੀ, ਬਟ ਉਹ ਤਿੰਨ ਚਾਰ ਸੌ ਦਾ ਇਕੱਠ ਕਰ ਗਏ ਸੀਗੇ।
ਹੂੰ ਹੂੰ
ਤੇ ਮੈਂ ਛੱਬੀ ਸੌ ਨੂੰ ਅਪੀਲ ਕਰਦਾ ਵੀ ਤੁਹਾਡੀ ਤਾਂ ਲਾਈਫ ਔਨ ਸਟੇਕ 'ਤੇ ਆ, ਤੁਹਾਡੇ ਲਈ ਆਰ ਪਾਰ ਦੀ ਗੱਲ ਆ, ਤੇ ਤੁਸੀਂ ਘਰੋਂ ਕਿਉਂ ਨਹੀਂ ਨਿਕਲ ਰਹੇ? ਅੱਜ ਵੀ ਬੰਦਾ ਹੁਣ ਪ- ਪਹਿਲੇ ਦਿਨ ਦੋ ਸੌ ਬੰਦਾ ਸੀਗਾ, ਕੱਲ੍ਹ ਜ਼ਿਆਦਾ ਸੀਗੇ, ਅੱਜ ਘੱਟ ਆ। ਸੋ ਸਾਨੂੰ ਇਹ ਚੀਜ਼ ਦੀ ਬਹੁਤ ਹੀ ਘਾਟ ਮਹਿਸੂਸ ਹੋ ਰਹੀ ਹੈ ਵੀ ਸਾਡੇ ਬੰਦੇ ਘਰੋਂ ਹੀ ਨਹੀਂ ਨਿਕਲ ਰਹੇ। ਅਸੀਂ ਉਹਨਾਂ ਅਸੀਂ ਇਹਨਾਂ ਕਰਕੇ ਹੀ ਅਸੀਂ ਅੱਜ ਸੜਕਾਂ 'ਤੇ ਖੜ੍ਹੇ ਹਾਂ। ਅਸੀਂ ਹੁਣ ਕਮੈਂਟ ਪੜ੍ਹਦੇ ਹਾਂ ਤੇ ਅਸੀਂ ਹੇਟ ਲੈ ਰਹੇ ਹਾਂ ਸਾਰਿਆਂ ਦੀ, ਕਿਉਂਕਿ ਜਿਹੜਾ ਸਮਾਂ ਵਾ, ਦੇਖੋ ਅੱਜ ਗੱਲ ਕਰੀਏ ਨਾ, ਨਾ ਵੈਦਰ ਨਾ ਸਮਾਂ, ਸਮੇਂ ਦੀ ਮੈਂ ਗੱਲ ਕਰਾਂ, ਸਾਡੇ ਪਰਮਿਟ ਐਕਸਪਾਇਰ ਹੋ ਰਹੇ ਆ, ਬਹੁਤਿਆਂ ਦੇ ਹੋ ਗਏ ਆ, ਤੇ ਨਾ ਸਰਕਾਰ ਨਾ ਮਾਹੌਲ ਪੂਰੇ ਵਰਲਡ ਦਾ, ਕਿਉਂਕਿ ਸਾਰਾ ਜੋ ਮਾਹੌਲ ਆ ਵਰਲਡ ਦਾ ਉਹ ਇਮੀਗ੍ਰੈਂਟ ਦੇ ਖਿਲਾਫ ਹੀ ਆ।
ਜੀ ਜੀ ਹੂੰ ਹੂੰ
ਤੋ ਸਾਡੇ ਹੱਕ ਵਿੱਚ ਕੋਈ ਵੀ ਨੀਗਾ, ਬਟ ਜਿਹੜੇ ਸਾਡੇ ਹੱਕ ਵਿੱਚ ਆ ਉਹ ਸਾਡਾ ਪਰਮਾਤਮਾ ਪਰਮੇਸ਼ਰ ਆ, ਉਹ ਸਾਡੇ ਨਾਲ ਖੜਾ ਜੀ। ਤੇ ਉਹ ਖੜਾ ਕਿੱਦਾਂ ਵਾ? ਇਹਨਾਂ ਬੰਦਿਆਂ ਥਰੂ, ਜਿਹੜੇ ਸਾਡੇ ਬੰਦੇ ਕੁਛ ਪਾਰਲੀਮੈਂਟ ਵਿੱਚ ਨੇ ਜਾਂ ਜਿਹੜੇ ਸਾਡੇ ਕਮੇਟੀਆਂ ਜਿਹੜੇ ਬੈਕ ਬੈਕ ਫਰੰਟ ਤੋਂ ਕੰਮ ਕਰ ਰਹੇ ਨੇ।
ਹੂੰ ਹੂੰ
ਸੋ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਤੇ ਸਾਰਿਆਂ ਨੂੰ ਅਪੀਲ ਕਰਦੇ ਹਾਂ ਵੀ ਇਹ ਇਕੱਲੀ ਸਾਡੀ ਗੱਲ ਨਹੀਂ ਗੀ, ਇਹ ਸਾਰੀ ਹੁਣ ਕਮਿਊਨਿਟੀ, ਸਾਰੇ ਇਮੀਗ੍ਰੈਂਟਸ ਦੀ ਗੱਲ ਆ, ਸਾਡੇ ਨਾਲ ਆ ਕੇ ਖੜਨ ਜੀ।
ਤਨਵਿੰਦਰ ਜੀ, ਤੁਸੀਂ ਕਈ ਬੱਚਿਆਂ ਨੂੰ ਰੋਜ਼ਗਾਰ ਦਿੱਤਾ ਹੈ। ਤੁਹਾਡੇ ਵੱਲੋਂ ਜਿਹੜੇ ਰੋਜ਼ਗਾਰ ਮਿਲੇ ਨੇ, ਉਹਦੇ ਆਧਾਰ ਤੇ ਇਹਨਾਂ ਬੱਚਿਆਂ ਨੇ ਆਪਣੀਆਂ ਫਾਈਲਸ ਵੀ ਲਗਾਈਆਂ O I N P ਵਿੱਚ, ਪਰ ਉਹ ਫਾਈਲਸ ਹੁਣ ਰਿਟਰਨ ਕਰ ਦਿੱਤੀਆਂ ਗਈਆਂ। ਤੁਸੀਂ ਅੱਜ ਇਹਨਾਂ ਨੂੰ ਸਪੋਰਟ ਕਰਨ ਲਈ ਜਾਂ ਉਹਨਾਂ ਸਟੂਡੈਂਟਸ ਨੂੰ ਸਪੋਰਟ ਕਰਨ ਲਈ ਇੱਥੇ ਪਹੁੰਚੇ?
ਜੀ, ਅਮ ਜ਼ਿਆਦਾਤਰ ਮੈਂ ਪੰਜ ਸਾਲ ਤੋਂ ਸਟਾਫਿੰਗ ਏਜੰਸੀ ਕਰਦਾ ਸੀ, ਨਾਲ ਹੀ ਸਾਡੀ ਆਪਣੀ ਵੈਲਡਿੰਗ ਦਾ ਸਕੂਲ ਸੀ ਐਂਡ ਹੁਣ ਸਾਡੀ ਫੈਬਰੀਕੇਸ਼ਨ ਕੰਪਨੀ ਵੀ ਹੈਗੀ ਆ।
ਜੀ।
ਅੱਠ ਤੋਂ ਦਸ ਵੈਲਡਰ ਜਿਹੜੇ ਕਾਰਪੈਂਟਰ, ਉਹ ਮੇਰੇ ਆਪਣੀ ਟੌਪ ਵੈਲਡ ਫੈਬਰੀਕੇਸ਼ਨ 'ਚ ਕੰਮ ਕਰ ਰਹੇ ਆ ਅਤੇ ਉਹ ਬੜੇ ਉਦਾਸ, ਜਦੋਂ ਵੀ ਕਦੇ ਉਹਨਾਂ ਨੇ ਗੱਲ ਕਰਨੀ ਮੇਰੇ ਨਾਲ ਕਿ ਸਾਡੀ ਪੀ ਆਰ ਦਾ ਕੀ ਬਣੇਗਾ, ਅਤੇ ਇਹ ਚੀਜ਼ਾਂ ਦੇ ਕਰਕੇ ਹੁਣ ਤਾਂ ਬਹੁਤ ਜ਼ਿਆਦਾ ਉਦਾਸ ਹੋ।
ਹੂੰ ਹੂੰ
ਅਤੇ ਜਿਹੜੇ ਬੱਚੇ ਮੈਂ ਆਪ ਜਾਣਦਾ ਵਾਂ, ਮੇਰੇ ਕੋਲ ਲਿਸਟ ਹੈਗੀ ਆ ਕਿਹੜੀਆਂ ਕੰਪਨੀਆਂ ਦੇ ਵਿੱਚ ਜੈਨੂਅਨ ਉਹ ਹਜੇ ਵੀ ਕੰਮ ਕਰ ਰਹੇ ਆ ਦਿਨ ਰਾਤ, ਉਹ ਬੱਚੇ ਬਹੁਤ ਜ਼ਿਆਦਾ ਨਾਮੋਸ਼ ਹੋ ਕੇ ਆਉਂਦੇ ਆ, ਕਹਿੰਦੇ ਵੀ ਹੁਣ ਸਕਿੱਲ ਟ੍ਰੇਡ ਹੀ ਛੱਡ ਕੇ ਕਿਹੜਾ ਕੰਮ ਕਰਨਾ ਸ਼ੁਰੂ ਕਰ ਦਈਏ।
ਹੂੰ ਹੂੰ
ਤਾਂ ਇਹ ਦੇ ਚੀਜ਼ ਨੂੰ ਦੇਖ ਕੇ ਬੜਾ ਦਿਲ ਨੂੰ ਅਫਸੋਸ ਹੁੰਦਾ ਕਿ ਇਹਨਾਂ ਬੱਚਿਆਂ ਦੇ ਮੈਂ ਆਪ ਇਹਨਾਂ ਦੀ ਜਰਨੀ ਦੇਖੀ ਆ, ਕਦੋਂ ਇਹਨਾਂ ਨੇ ਕੀ ਕੀ ਸਿੱਖ ਕੇ, ਕਿਵੇਂ ਇਹਨਾਂ ਨੇ ਮਿਹਨਤ ਕਰਕੇ, ਕਿ ਨਾਈਟ ਸ਼ਿਫਟਾਂ ਲਾ ਲਾ ਕੇ ਆਪਣੇ ਇੰਪਲੋਇਰ ਨੂੰ ਖੁਸ਼ ਕਰਕੇ ਕਿ ਅਸੀਂ ਅੱਗੇ ਵਧਣਾ, ਅਸੀਂ ਪੈਰਾਂ 'ਤੇ ਸਟੈਂਡ ਕਰਨਾ।
ਹੂੰ ਹੂੰ
ਤੇ ਉਹ ਕਰਦੇ ਕਰਦੇ ਹੁਣ ਜਦੋਂ ਮੈਂ ਦੇਖਦਾ ਵੀ ਉਹ ਬੱਚਿਆਂ ਦੇ ਫੋਨ ਆਉਂਦੇ ਆ ਜਾਂ ਫਿਰ ਉਹ ਉਹਨਾਂ ਦੇ ਫੇਸ ਮੈਂ ਦੇਖਦਾ ਬਹੁਤ ਨਾਮੋਸ਼ੀ ਵਾਲੇ, ਤਾਂ ਬੜਾ ਦਿਲ ਨੂੰ ਦੁੱਖ ਹੁੰਦਾ।
ਹੂੰ
ਅਤੇ ਦੂਸਰਾ, ਜਿਹੜੇ ਬੱਚੇ ਸਾਡੇ ਨਾਲ ਆਲਰੇਡੀ ਕੰਮ ਕਰੀ ਜਾ ਰਹੇ ਆ, ਉਹਨਾਂ ਦਾ ਦਿਲ ਹੀ ਨਹੀਂ ਲੱਗ ਰਿਹਾ ਕੰਮ ਦੇ ਵਿੱਚ, ਅੱਗੇ ਉਹਨਾਂ ਨੂੰ ਦਿਸ ਹੀ ਨਹੀਂ ਰਿਹਾ ਕੁਛ।
ਹੂੰ
ਤਾਂ ਮੈਂ ਐਜ਼ ਅ ਇੰਪਲੋਇਰ ਵੀ ਕਹਿਣਾ ਚਾਹੁੰਦਾ ਵੀ ਜੇ ਇਹ ਬੱਚੇ ਸਾਡੇ ਲਈ ਨਹੀਂ ਰੁਕਣਗੇ ਤਾਂ ਸਾਡੇ ਲਈ ਕੰਮ ਕੌਣ ਕਰੇਗਾ?
ਹੂੰ
ਜਿਹੜੇ ਆਲਰੇਡੀ ਪੰਜ ਸੱਤ ਸਾਲਾਂ ਵਾਲੇ ਹੈਗੇ ਆ, ਉਹ ਤਾਂ ਚਾਲੀ ਡਾਲਰ ਤੋਂ ਥੱਲੇ ਗੱਲ ਹੀ ਨਹੀਂ ਕਰਦੇ ਸਾਡੇ ਨਾਲ। ਤੇ
ਪਰ ਤੁਸੀਂ ਇੰਨੇ ਟਾਈਮ ਤੋਂ ਸਟਾਫਿੰਗ ਏਜੰਸੀ ਰਨ ਕਰ ਰਹੇ ਹੋ, ਇਹ ਤਾਂ ਚਲੋ ਉਹ ਅਫੈਕਟਡ ਸਟੂਡੈਂਟਸ ਹੈਗੇ ਨੇ ਜੋ O I N P ਜਿਨ੍ਹਾਂ ਦੀ ਰਿਟਰਨ ਹੋਈ ਹੈ।
ਜੀ
Why don't you raise the question to the system? ਕਿਉਂਕਿ ਤੁਸੀਂ ਇੰਨੇ ਸਾਲਾਂ ਤੋਂ ਇੱਥੇ ਹੈਗੇ ਹੋ, ਤੁਸੀਂ ਆਪਣੇ ਲੋਕਲ ਐਮਪੀਪੀਜ਼ ਹੈਗੇ ਆ ਜੋ ਡੈਫੀਨਿਟਲੀ ਤੁਹਾਡੇ ਕੋਲ ਵੀ ਇਲੈਕਸ਼ਨ ਦੇ ਟਾਈਮ ਆਉਂਦੇ ਹੋਣੇ ਆ, ਉਹਨਾਂ ਨੂੰ ਉਹਨਾਂ ਨੂੰ ਕੁਐਸਚਨ ਕਿਉਂ ਨਹੀਂ ਰੇਜ਼ ਕਰ ਰਹੇ ਆਪਣੇ ਵੱਲੋਂ?
ਜੀ ਅਸੀਂ ਇਹੀ ਫਸਟ ਸਟੈਪ ਲੈ ਕੇ ਅਸੀਂ ਮੈਂ ਆਇਆ ਇੱਥੇ ਕਿ ਇਹ ਮੈਡਮ ਨੇ ਹਰਪ੍ਰੀਤ ਜੀ, ਇਹ ਫੈਬਰੀਕੇਸ਼ਨ ਦੀ ਕੰਪਨੀ ਰਨ ਕਰਦੇ ਆ, ਕਿ ਅਸੀਂ ਆਪ ਜਾਈਏ ਫਰੰਟ 'ਤੇ, ਫਿਰ ਜਿਹੜੇ ਬੱਚੇ ਇਸ ਤਰ੍ਹਾਂ ਦੇ ਸਵਾਲ ਕਰ ਰਹੇ ਸੀ ਉਹਨਾਂ ਨੂੰ ਵੀ ਨਾਲ ਲੈ ਕੇ ਆਈਏ, ਕਿਉਂਕਿ ਇੱਥੇ ਇਕੱਠ ਹੋਣਾ ਜ਼ਰੂਰੀ ਹੈਗਾ ਵਾ।
ਹਾਂਜੀ।
ਇਕੱਲਾ ਮੇਰੇ ਕਹਿਣ ਦੇ ਨਾਲ ਸਿਸਟਮ ਚੇਂਜ ਤਾਂ ਨਹੀਂ ਹੋਣਾ, ਪਰ ਫਰਕ ਜ਼ਰੂਰ ਪਊਗਾ।
ਹੂੰ ਹੂੰ
ਅਸੀਂ ਉਹੀ ਆਵਾਜ਼ ਉਠਾਉਣ ਦੇ ਲਈ ਇੱਥੇ ਆਏ।
ਹੂੰ।
ਇਹਨਾਂ ਸਕਿਲਡ ਵਰਕਰਸ ਦੀ ਮੰਗ ਹੈਗੀ ਹੈ ਕਿ ਇਹਨਾਂ ਨੂੰ ਫਰਾਡ ਦਾ ਟੈਗ ਨਾ ਦਿੱਤਾ ਜਾਏ। ਇਸ ਕੰਟਰੀ ਵਿੱਚ ਸਿਰਫ ਉਹਨਾਂ ਨੇ ਪੈਸਾ ਹੀ ਇਨਵੈਸਟ ਨਹੀਂ ਕੀਤਾ, ਆਪਣਾ ਟਾਈਮ ਵੀ ਇਨਵੈਸਟ ਕੀਤਾ ਹੈ। ਉਹਨਾਂ ਨੇ ਟੈਕਸ ਭਰੇ ਨੇ, ਉਹਨਾਂ ਨੇ ਪ੍ਰੋਸੈਸ ਫੋਲੋ ਕੀਤਾ ਹੈ, ਉਹਨਾਂ ਨੇ ਰੂਲਸ ਫੋਲੋ ਕੀਤੇ ਨੇ, ਜਿਹੜੇ ਡਾਕੂਮੈਂਟਸ ਉਹਨਾਂ ਤੋਂ ਮੰਗੇ ਗਏ ਉਹ ਡਾਕੂਮੈਂਟਸ ਵੀ ਉਹਨਾਂ ਨੂੰ ਦਿੱਤੇ ਨੇ, ਉਹ ਡਾਕੂਮੈਂਟਸ ਵੀ ਵੈਰੀਫਾਈ ਹੋਏ ਨੇ, ਫਿਰ ਫਰਾਡ ਦਾ ਟੈਗ ਕਿਉਂ? ਸਾਡੀ ਇਹੀ ਮੰਗ ਹੈਗੀ ਹੈ ਸਿਸਟਮ ਤੋਂ, ਇਹੀ ਮੰਗ ਹੈਗੀ ਹੈ ਸਰਕਾਰ ਤੋਂ ਕਿ ਕੋਈ ਟਾਸਕ ਫੋਰਸ ਬਣਾ ਕੇ ਜਾਂ ਫਿਰ ਕੋਈ ਕੇਸ ਆਫੀਸਰਸ ਲਗਾ ਕੇ ਫਾਈਲ ਬਾय ਫਾਈਲ ਰਿਵਿਊ ਕੀਤਾ ਜਾਏ ਤੇ ਇਹਨਾਂ ਨੂੰ ਕੋਈ ਸਹੀ ਜਵਾਬ ਦਿੱਤਾ ਜਾਏ। ਸੋ ਹੁਣ ਤੱਕ ਲਈ ਬਸ ਇੰਨਾ ਹੀ। ਫਿਲਹਾਲ ਮੈਨੂੰ ਦਿਓ ਇਜਾਜ਼ਤ, ਤੁਸੀਂ ਰੱਖੋ ਆਪਣਾ ਖਿਆਲ ਤੇ ਦੇਸ਼ ਦੁਨੀਆ ਦੀਆਂ ਖਬਰਾਂ ਲਈ ਬਣੇ ਰਹੋ ਪੀਟੀਸੀ ਦੇ ਨਾਲ।